ਪੁੱਤ ਨੂੰ ਛਡਾਉਣਾ ਹੈ ਤਾਂ ਪੰਜਾਹ ਹਜ਼ਾਰ ਰੁਪਏ ਭੇਜੋ। ਨਕਲੀ ਪੁਲਿਸ ਵਾਲੇ ਬਣ ਕੇ ਨੌਸਰਬਾਜ਼ਾਂ ਨੇ ਕੀਤਾ ਫੋਨ, ਤੇਈ ਹਜ਼ਾਰ ਰੁਪਏ ਦੀ ਮਾਰੀ ਠੱਗੀ। ਅਸੀਂ ਅਕਸਰ ਆਏ ਦਿਨ ਦੇਖਦੇ ਹਾਂ ਕਿ ਕੋਈ ਨਾ ਕੋਈ ਸਾਈਬਰ ਠੱਗੀ ਦਾ ਸ਼ਿਕਾਰ ਹੋ ਰਿਹਾ ਹੈ, ਕਿਉਂਕਿ ਨੌਸਰਬਾਜ਼ਾਂ ਨੇ ਠੱਗੀ ਦੇ ਨਵੇਂ-ਨਵੇਂ ਤਰੀਕੇ ਅਪਣਾਉਂਦੇ ਸ਼ੁਰੂ ਕਰ ਦਿੰਦੇ ਨੇ। ਇਸ ਤਰ੍ਹਾਂ ਦੀ ਇੱਕ ਘਟਨਾ ਅੱਜ ਸਮਰਾਲਾ ਦੇ ਪਵਨ ਕੁਮਾਰ ਦੇ ਨਾਲ ਹੋਈ ਹੈ। ਪਵਨ ਕੁਮਾਰ ਸਵੇਰੇ ਗਿਆਰਾਂ ਵਜੇ ਆਪਣੇ ਪਸ਼ੂਆਂ ਨੂੰ ਚਾਰਾ ਪਾ ਕੇ ਵਾਪਸ ਘਰ ਆ ਰਿਹਾ ਸੀਗਾ ਤਾਂ ਪਵਨ ਕੁਮਾਰ ਨੂੰ ਫੋਨ ਆਉਂਦਾ ਹੈ ਕਿ ਜਦੋਂ ਪਵਨ ਕੁਮਾਰ ਫੋਨ ਨੂੰ ਚੁੱਕਦਾ ਹੀ ਹੈ ਤਾਂ ਦੂਜੇ ਪਾਸੇ ਨੌਸਰਬਾਜ਼ਾਂ ਦੇ ਵੱਲੋਂ ਇਹ ਗੱਲ ਆਖੀ ਜਾਂਦੀ ਹੈ ਕਿ ਤੇਰੇ ਛੋਟੇ ਲੜਕੇ ਨੂੰ ਅਸੀਂ ਗ੍ਰਿਫਤਾਰ ਕਰ ਲਿਆ, ਅਸੀਂ ਫਤਿਹਗੜ੍ਹ ਸਾਹਿਬ ਪੁਲਿਸ ਸਟੇਸ਼ਨ ਤੋਂ ਬੋਲ ਰਹੇ ਹਾਂ, ਜੇਕਰ ਆਪਣੇ ਲੜਕੇ ਨੂੰ ਛੁਡਾਉਣਾ ਹੈ ਤਾਂ ਪੰਜਾਹ ਹਜ਼ਾਰ ਰੁਪਏ ਸਾਨੂੰ ਭੇਜ ਦਿਓ, ਨਹੀਂ ਤਾਂ ਅਸੀਂ ਤੇਰੇ ਲੜਕੇ ਅਤੇ ਤੇਰੇ ਪਰਿਵਾਰ ਤੇ ਬਹੁਤ ਸਾਰੇ ਪਰਚੇ ਕਰਾਂਗੇ। ਇਸ ਦੇ ਉੱਤੇ ਪਵਨ ਕੁਮਾਰ ਘਬਰਾ ਜਾਂਦਾ ਹੈ ਤੇ ਨੌਸਰਬਾਜ਼ਾਂ ਦੇ ਖਾਤੇ ਦੇ ਵਿੱਚ ਤੇਈ ਹਜ਼ਾਰ ਰੁਪਏ ਭੇਜ ਦਿੰਦਾ ਹੈ। ਪਰ ਜਦੋਂ ਪਵਨ ਕੁਮਾਰ ਆਪਣੇ ਬੱਚੇ ਨੂੰ ਸਹੀ ਸਲਾਮਤ ਘਰ ਪਹੁੰਚ ਕੇ ਦੇਖਦਾ ਹੈ, ਫਿਰ ਉਸ ਨੂੰ ਸਮਝ ਲੱਗਦੀ ਹੈ ਕਿ ਮੇਰੇ ਨਾਲ ਤਾਂ ਠੱਗੀ ਹੋ ਗਈ ਹੈ। ਇਸ ਤੋਂ ਬਾਅਦ ਉਹ ਪੁਲਿਸ ਦੇ ਕੋਲ ਜਾਂਦਾ ਹੈ ਤੇ ਪੁਲਿਸ ਸਾਈਬਰ ਸੈੱਲ ਦੇ ਵਿੱਚ ਆਨਲਾਈਨ ਕੰਪਲੇਨ ਕਰ ਦਰਜ ਕਰਵਾਈ ਗਈ ਹੈ। ਤਾਂ ਇਸ ਬਾਬਤ ਪਵਨ ਕੁਮਾਰ ਦਾ ਕੀ ਬਿਆਨ ਆਉਂਦਾ ਪੀੜਿਤ ਦਾ, ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ। ਪਰ ਅਜਿਹੀਆਂ ਘਟਨਾਵਾਂ ਜੇਕਰ ਤੁਹਾਡੇ ਨਾਲ ਵੀ ਵਾਪਰਦੀ ਹੈ ਤਾਂ ਤੁਸੀਂ ਕਿਰਪਾ ਕਰਕੇ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ, ਐਵੇਂ ਤੁਸੀਂ ਆਪਣੀ ਮਿਹਨਤ ਦੀ ਕਮਾਈ ਕਿਸੇ ਹੋਰ ਦੇ ਖਾਤੇ ਦੇ ਵਿੱਚ ਨਾ ਪਾਇਆ ਕਰੋ।
ਆਈ ਹੈ ਏਐਸਆਈ ਗੁਰ ਅ, ਗੁਰਪ੍ਰੀਤ ਸਿੰਘ ਜੀ ਤੋਂ, ਤੇ ਉਹਨਾਂ ਨੇ ਮੈਨੂੰ ਪਹਿਲਾਂ ਪੁੱਛਿਆ, ਮੇਰੀ ਵੱ- ਛੋਟੀ ਕੁੜੀ ਦਾ ਨਾਮ ਪੁੱਛਿਆ ਜੀ, ਫਿਰ ਵੱਡੀ ਲੜਕੀ ਦਾ ਪੁੱਛਿਆ, ਵੱਡੇ ਬੇਟੇ ਦਾ ਪੁੱਛਿਆ, ਛੋਟੇ ਬੇਟੇ ਦਾ ਪੁੱਛਿਆ ਜਿਹੜਾ ਯੂਨੀਵਰਸਿਟੀ। ਫਿਰ ਉਹਨਾਂ ਨੇ ਮੈਨੂੰ ਇਹ ਪੁੱਛਿਆ ਵੀ ਤੇਰਾ ਬੇਟਾ ਜਿੱਥੇ ਕਿੱਥੇ ਪੜ੍ਹਦਾ ਸਨੀ ਕੁਮਾਰ? ਮੈਂ ਕਿਹਾ ਜੀ ਫਤਿਹਗੜ੍ਹ ਯੂਨੀਵਰਸਿਟੀ ਪੜ੍ਹਦਾ ਹੈਗਾ, ਵੀ ਉਹ ਅੱਜ ਸਵੇਰੇ ਨੌ ਵਜੇ ਦਾ ਯੂਨੀਵਰਸਿਟੀ ਗਿਆ ਹੈਗਾ। ਤੇ ਉਹਨਾਂ ਨੇ ਮੈਨੂੰ ਇਹ ਕਿਹਾ ਫਿਰ ਤੁਹਾਡਾ ਬੇਟਾ ਜਿਹੜਾ ਸਨੀ ਕੁਮਾਰ ਹੈ ਉਹ ਅਸੀਂ ਅਰੈਸਟ ਕੀਤਾ ਹੋਇਆ ਜਾਂ ਇਹ ਸਾਡੇ ਕੋਲ ਉਹ ਇੱਦਾਂ ਉਹ ਤੇ ਅਸੀਂ ਪਰਚੇ ਪਾ ਦੇਣੇ ਹੈਗੇ ਆ। ਵੀ ਮੈਂ ਉਹਨਾਂ ਨੂੰ ਪੁੱਛਿਆ ਵੀ ਜੀ ਮੇਰੇ ਬੇਟੇ ਨੇ ਕੀ ਗਲਤੀ ਕੀਤੀ ਹੈ, ਤੇ ਉਹ ਪੁੱਛਣ ਦੇ ਬਾਵਜੂਦ ਵੀ ਉਹਨਾਂ ਨੇ ਮੈਨੂੰ ਕੋਈ ਗਲਤੀ ਉਹਦੀ ਬੇਟੇ ਦੀ ਦੱਸੀ ਨਹੀਂ ਹੈਗੀ। ਮੈਨੂੰ ਧਮਕਾਉਣ ਲੱਗੇ, ਦਬਕਾਉਣ ਲੱਗੇ ਜੀ। ਉਹ ਕਹਿੰਦੇ ਸਾਨੂੰ ਪੰਜਾਹ ਹਜ਼ਾਰ ਰੁਪਈਆ ਪਾ ਤਾਂ ਇਸ ਕਰਕੇ ਤੇਰੇ ਬੇਟੇ ਨੂੰ ਛੱਡਾਂਗੇ, ਨਹੀਂ ਉਹਦੇ ਤੇ ਅਸੀਂ ਪਰਚੇ ਪਾਵਾਂਗੇ ਤੇ ਤੁਹਾਡਾ ਬੇਟਾ ਜੇਲ੍ਹਾਂ ਵਿੱਚ ਰੁਲੂਗਾ, ਤੁਸੀਂ ਵੀ ਨਾਲ ਰੁਲੂਗੇ ਤੇ ਫਿਰ ਤੁਹਾਡਾ ਪੈਸਾ ਬਹੁਤ ਲੱਗੂਗਾ। ਹੁਣ ਤੁਹਾਡਾ ਪੰਜਾਹ ਹਜ਼ਾਰ ਦੇ ਵਿੱਚ ਖਹਿੜਾ ਛੁੱਟਦਾ ਤੇ ਪੰਜਾਹ ਹਜ਼ਾਰ ਰੁਪਈਆ ਪਾ ਦਿਓ ਸਾਡੇ ਖਾਤੇ 'ਚ, ਤੁਹਾਡਾ ਬੇਟਾ ਛੱਡ ਦਾਂਗੇ। ਮੈਂ ਉਹਨਾਂ ਨੂੰ ਇਹ ਕਿਹਾ, ਮੈਂ ਕਿਹਾ ਜੀ ਮੈਂ ਤਾਂ ਰਸਤੇ ਦੇ ਵਿੱਚ ਖੜਾ ਆ ਵੀ ਮੈਂ ਹੁਣ ਸਮਰਾਲੇ ਜਾਊਂਗਾ, ਘਰੇ ਜਾਊਂਗਾ ਜਾ ਕੇ ਤੇ ਮੈਂ ਪੈਸੇ ਪਾ ਦਿੰਦਾ, ਕੋਈ ਗੱਲ ਨਹੀਂ, ਬਾਕੀ ਮੇਰੇ ਬੇਟੇ ਨਾਲ ਮੇਰੀ ਗੱਲ ਕਰਾਓ ਪਹਿਲਾਂ, ਤੇ ਗੱਲ ਕਰਾਓ ਵੀ ਮੈਂ ਉਹਨੇ ਕੀ ਗਲਤੀ ਕੀਤੀ ਹੈ, ਮੈਂ ਗੱਲ ਉਹਦੀ ਪੁੱਛ ਕੇ ਫੇਰ ਤੁਹਾਨੂੰ ਪੈਸੇ ਵੀ ਜ਼ਰੂਰ ਦਊਂਗਾ, ਇੱਥੇ ਵੀ ਤੁਹਾਡੇ ਕੋਲ ਪਹੁੰਚੂਗਾ ਵੀ, ਠੀਕ ਹੈ ਜੀ। ਤੇ ਪਹੁੰਚਣ ਦੇ ਬਾਵਜੂਦ ਮੈਂ ਘਰੇ ਚ ਚਲੇ ਗਿਆ ਜੀ। ਘਰੇ ਉਹਨਾਂ ਨੇ ਮੈਨੂੰ ਜਾਂਦੇ ਜਾਂਦੇ ਹੀ ਉਹਨਾਂ ਨੇ ਕਿਹਾ ਵੀ ਕਾਲ ਨਾ ਕੱਟੀ, ਜੇ ਕਾਲ ਕੱਟੇਗਾ ਤੇਰੇ ਬੇਟੇ ਦੇ ਨਾਲ ਅਸੀਂ ਗਲਤ ਹਰਕਤ ਕਰਾਂਗੇ, ਉਹਨੂੰ ਜ਼ਿਆਦਾ ਫਿਰ ਅਸੀਂ ਸੀਰੀਅਸ ਕਰਾਂਗੇ, ਤੇ ਤੈਂ ਦੂਜਾ ਨੰਬਰ ਹੈਗਾ ਕਿਸੇ ਰਿਸ਼ਤੇਦਾਰ ਭੈਣ ਭਾਈ ਦੇ ਨਾਲ ਤੈਂ ਗੱਲ ਨਹੀਂ ਕਰਾਉਣੀ, ਤੇ ਉਸ ਤੋਂ ਬਾਅਦ ਤੈਂ ਕੋਈ ਵੀ ਤੇਰੇ ਕੋਲ ਖੜਾ ਜਾਂ ਕੋਲ ਖੜ ਕੇ ਕਿਸੇ ਦੇ ਕੋਲ ਨਹੀਂ ਗੱਲ ਕਰਨੀ, ਤਾਂ ਇਕੱਲੇ ਨੇ ਗੱਲ ਕਰਨੀ ਹੈ, ਇਕੱਲੇ ਨੇ ਖੜੇ ਰਹਿਣਾ ਜਿੰਨਾ ਚਿਰ ਇਹ ਕਾਲ ਚੱਲਣੀ ਹੈ। ਜਿੰਨਾ ਚਿਰ ਤੁਸੀਂ ਪੈਸੇ ਨਹੀਂ ਪਾਉਂਦੇ ਉਨਾ ਚਿਰ ਇਹ ਕਾਲ ਚੱਲੂਗੀ ਔਰ ਉਨਾ ਚਿਰ ਅਸੀਂ ਤੁਹਾਡਾ ਬੇਟਾ ਨਹੀਂ ਛੱਡਣਾ ਹੈਗਾ। ਡੇਢ ਘੰਟਾ ਜੀ ਕਾਲ ਚੱਲੀ ਹੈ। ਉਹਨਾਂ ਨੇ ਮੈਨੂੰ ਧਮਕੀਆਂ ਦਿੱਤੀਆਂ ਵੀ ਪੈਸੇ ਪਾ ਦੂੰਗੇ ਤਾਂ ਠੀਕ ਹੈ, ਨਹੀਂ ਪੈਸੇ ਪਾਉਂਗੇ ਤੁਹਾਡੀ ਮਰਜ਼ੀ ਹੈ, ਤੁਹਾਡਾ ਬੇਟਾ ਜੇਲ੍ਹਾਂ 'ਚ ਰਹੂਗਾ। ਚਲੋ ਜੀ, ਮੈਂ ਘਰ ਜਾ ਕੇ ਆਪਣੇ ਬੜੇ ਬੇਟੇ ਕੋਲੋਂ ਦਸ ਹਜ਼ਾਰ ਰੁਪਏ ਇੱਕ ਪਵਾਇਆ ਜੀ। ਤੇ ਮੈਂ ਫੇਰ ਵੀ ਰੋ ਰੂ ਕੇ ਉਹਨਾਂ ਦੇ ਮਿੰਨਤ ਤਰਲਾ ਕੀਤਾ ਵੀ ਦੇਖੋ ਮੈਂ ਗਰੀਬ ਆਦਮੀ ਹਾਂ, ਤੁਸੀਂ ਮੇਰਾ ਬੇਟਾ ਛੱਡ ਦਿਓ, ਜੋ ਗਲਤੀ ਹੈ ਮੈਂ ਇੱਥੇ ਆ ਕੇ ਮੈਂ ਆਪਣਾ ਅ, ਗਲਤੀ ਮੰਨ ਲੈਂਦਾ ਆ। ਤੇ ਉਸ ਤੋਂ ਬਾਅਦ ਜੀ ਉਹਨਾਂ ਨੇ ਫੇਰ ਕਿਹਾ ਚਲੋ ਕੋਈ ਗੱਲ ਨਹੀਂ, ਤੁਸੀਂ ਵੀਹ ਹਜ਼ਾਰ ਕਰ ਦਿਓ। ਮੈਂ ਕਿਹਾ ਜੀ ਦਸ ਫੇਰ ਪਾਇਆ ਜੀ। ਦਸ ਪਾਉਣ ਦੇ ਬਾਅਦ ਜੀ ਉਹਨਾਂ ਨੇ ਚਾਰ ਹਜ਼ਾਰ ਰੁਪਏ ਸਾਡੇ ਕੋਲ ਹੋਰ ਬਕਾਇਆ ਰਹਿੰਦਾ ਸੀਗਾ ਉਹ ਮੁੰਡੇ ਦੇ ਖਾਤੇ 'ਚ, ਮੈਂ ਉਹ ਵੀ ਮੁੰਡੇ ਦੇ ਖਾਤੇ 'ਚੋਂ ਚਾਰ ਹਜ਼ਾਰ ਪਵਾਤਾ, ਤਿੰਨ ਹਜ਼ਾਰ। ਤੇ ਸਾਨੂੰ ਫਿਰ ਬਾਅਦ 'ਚ ਮੈਂ ਕਿਹਾ ਜੀ ਹੁਣ ਤਾਂ ਮੇਰਾ ਬੇਟਾ ਛੱਡ ਦਿਓ, ਮੇਰੇ ਬੇਟੇ ਨਾਲ ਗੱਲ ਤਾਂ ਕਰਾ ਦਿਓ। ਜਦੋਂ ਜੀ ਮੈਂ ਫੇਰ ਕਿਹਾ, ਉਹ ਕਹਿੰਦੇ ਤੁਹਾਡਾ ਪੱਚੀ ਹਜ਼ਾਰ ਰੁਪਏ ਬਕਾਇਆ ਰਹਿੰਦਾ ਹੈਗਾ, ਤੁਸੀਂ ਪੱਚੀ ਹਜ਼ਾਰ ਪਾਉਂਗੇ ਤਾਂ ਤੁਹਾਡਾ ਬੇਟਾ ਛੱਡਾਂਗੇ, ਨਹੀਂ ਅਸੀਂ ਤੁਹਾਡਾ ਬੇਟਾ ਨਹੀਂ ਛੱਡਣਾ ਹੈਗਾ, ਨਹੀਂ ਉਹਨੂੰ ਅਸੀਂ ਵੱਡੇ ਇਹ ਸਾਹਿਬ ਕੋਲ ਭੇਜਣ ਲੱਗੇ ਹਾਂ, ਬੜੀਆਂ ਜੇਲ੍ਹਾਂ 'ਚ ਭੇਜਾਂਗੇ ਲੱਗੇ ਹਾਂ, ਤੇ ਉਹਨੂੰ ਫਿਰ ਬੇਟਾ ਤੁਹਾਨੂੰ ਦੇਖਣ ਨੂੰ ਨਹੀਂ ਮਿਲਣਾ ਹੈਗਾ। ਉਸ ਤੋਂ ਬਾਅਦ ਜੀ ਫਿਰ ਮੈਂ ਘਰ ਦੇ ਵਿੱਚ, ਮੈਂ ਤਾਂ ਮੇਰਾ ਬੇਟਾ ਹੀ ਸੀਗਾ ਘਰ, ਸਾਡੇ ਕੋਈ ਨਹੀਂ ਸੀਗਾ। ਅਸੀਂ ਘਬਰਾ ਗਏ, ਦੋਏ ਪਿਓ ਪੁੱਤ ਘਬਰਾ ਗਏ ਫਿਰ ਅਸੀਂ ਇੰਨਾ ਪੈਸਾ ਨੂੰ ਕਿੱਥੋਂ ਲਿਆਈਏ। ਅਸੀਂ ਭੱਜ ਨੱਠ ਬਹੁਤ ਕੀਤੀ ਜੀ, ਨਾ ਪੈਸਾ ਇਕੱਠਾ ਹੋਇਆ, ਫਿਰ ਵੀ ਅਸੀਂ ਉਹਨਾਂ ਨੂੰ ਹੱਥ ਬੰਨਿਆ ਵੀ ਬੇਟਾ ਛੱਡ ਦਿਓ, ਜਿੰਨੇ ਕੁ ਪੈਸੇ ਸੀਗੇ ਸਾਡੇ ਕੋਲ ਅਸੀਂ ਤੁਹਾਨੂੰ ਤੁਹਾਨੂੰ ਦੇ ਚੁੱਕੇ ਹਾਂ। ਤੇ ਉਹਨਾਂ ਨੇ ਸਾਡੀ ਇੱਕ ਵੀ ਸੁਣੀ ਨਹੀਂ ਹੈਗੀ। ਉਸ ਤੋਂ ਬਾਅਦ ਜੀ ਫਿਰ ਮੈਂ ਜਾਣੀ ਬੇਹੋਸ਼ੀ ਦੀ ਹਾਲਤ 'ਚ ਹੋ ਗਿਆ ਸੀਗਾ ਜੀ, ਮੈਨੂੰ ਪਤਾ ਨਹੀਂ ਲੱਗਿਆ ਇਸ ਬਾਅਦ।
ਅੱਜ ਜਿੰਨਾ ਟਾਈਮ ਤੁਹਾਡੀ ਉਹਨਾਂ ਨਾਲ ਗੱਲ ਹੋਈ ਹੈ, ਤੁਹਾਨੂੰ ਇੱਕ ਵਾਰ ਵੀ ਨਹੀਂ ਲੱਗਿਆ ਵੀ ਮੇਰੇ ਨਾਲ ਠੱਗੀ ਹੋ ਰਹੀ ਹੈ?
ਨਹੀਂ ਜੀ, ਮੈਨੂੰ ਜਮੇ ਹੀ ਮਹਿਸੂਸ ਨਹੀਂ ਹੋਇਆ ਜੀ। ਜੇ ਮੈਨੂੰ ਪਤਾ ਲੱਗ ਜਾਂਦਾ ਮੈਂ ਵੀ ਵੈਸੇ ਘੁੰਮਦਾ ਫਿਰਦਾ ਰਿਹਾ, ਪਰ ਉਹ ਇਦਾਂ ਦੀ ਕੋਈ ਹਰਕਤ ਵਾਲੀ ਗੱਲ ਉਹਨਾਂ ਨੇ ਮੇਰੇ ਨਾਲ ਕਰੀ ਹੋ ਨਹੀਂ, ਇੱਕ ਗਲਤੀ ਨਹੀਂ ਦੱਸੀ ਹੈਗੀ। ਜੇ ਮੈਨੂੰ ਗਲਤੀ ਦੱਸ ਦਿੰਦੇ ਫਿਰ ਗਲਤੀ ਇਹ ਮੇਰੇ ਬੇਟੇ ਨੇ ਕੀਤੀ ਹੈ, ਮੈਂ ਜ਼ਰੂਰ ਜਾਂਦਾ। ਮੈਂ ਪੈਸੇ ਇਹ ਯੂਨੀਵਰਸਿਟੀ ਜੀ, ਇਹ ਇੱਥੋਂ ਘਰੋਂ ਸਕੂਲ ਗਿਆ ਜੀ ਇਹ।
ਤੁਹਾਡਾ ਬੇਟਾ ਗਿਆ ਕਿੱਥੇ ਹੋਇਆ ਸੀਗਾ ਉਸ ਸਮੇਂ? ਯੂਨੀਵਰਸਿਟੀ।
ਹਾਂਜੀ, ਫਤਿਹਗੜ੍ਹ।
ਤੁਸੀਂ ਉਹਨੂੰ ਕਾਲ ਮਿਲਾਉਣ ਦੀ ਕੋਸ਼ਿਸ਼ ਕੀਤੀ ਬੇਟੇ ਨੂੰ?
ਜਦੋਂ ਜੀ ਮੈਂ ਜਦੋਂ ਇਹ ਗੱਲ ਸਾਡੀ ਜਦੋਂ ਕਾਲ ਚੱਲਦੀ ਸੀਗੀ, ਉਸ ਟਾਈਮ ਮੈਂ ਕਾਲ ਲਾਉਣ ਦੀ ਦੂਜੇ ਫੋਨ ਤੋਂ ਵੀ ਕਾਲ ਲਾਈਏ ਤਾਂ ਉਹਦਾ ਫੋਨ ਹੈਂਗ ਕੀਤਾ ਹੋਇਆ ਸੀਗਾ ਬਿਲਕੁਲ। ਉਹਨਾਂ ਨੇ ਇਹ ਵੀ ਕਿਹਾ ਵੀ ਆਪਣੇ ਸਨੀ ਕੁਮਾਰ ਨੂੰ ਕਾਲ ਨਹੀਂ ਕਿਸੇ ਨੇ ਵੀ ਲਾਉਣੀ, ਜੇ ਤੁਸੀਂ ਕਾਲ ਲਾਉਂਗੇ ਤੇ ਉਸ ਤੋਂ ਬਾਅਦ ਅਸੀਂ ਇਹਨੂੰ ਸਖਤ ਤੋਂ ਸਖਤ ਸਜ਼ਾ ਦੇਵਾਂਗੇ ਜੇ ਦੁਬਾਰਾ ਉਹਨੂੰ ਕਾਲ ਲਾਈ ਹੈ ਜਾਂ ਤੁਸੀਂ ਕਿਸੇ ਦੇ ਕੋਲ ਬੈਠ ਕੇ ਗੱਲ ਕੀਤੀ ਹੈ। ਮੈਨੂੰ ਵੀ ਧਮਕਾਇਆ, ਮੇਰੇ ਬੇਟੇ ਦਾ ਫੋਨ ਵੀ ਹੈਂਗ ਕੀਤਾ ਔਰ ਉਹਨੂੰ ਕਾਲ ਹੀ ਲਾਉਣ ਤੋਂ ਵੀ ਸਾਨੂੰ ਬੰਦ ਕੀਤਾ ਵੀ ਤੈਂ ਕਾਲ ਨਹੀਂ ਲਾਉਣੀ ਜਿੰਨਾ ਚਿਰ ਸਾਡੀ ਕਾਲ ਚੱਲਦੀ ਹੈ। ਪੈਸੇ ਪਾ ਦੇ, ਪੈਸੇ ਪਾ ਕੇ ਤੈਨੂੰ ਤੇਰਾ ਬੇਟਾ ਛੱਡਾਂਗੇ, ਫਿਰ ਆਪਣੇ ਬੇਟੇ ਨੂੰ ਕਾਲ ਲਾਈ, ਫਿਰ ਤੇਰੇ ਬੇਟੇ ਦੀ ਕਾਲ ਲੱਗੂਗੀ।
ਪੈਸੇ ਕਿੱਦਾਂ ਪਾਏ ਆ? ਬੈਂਕ ਥਰੂ ਪਾਏ ਨੇ ਜਾਂ ਫੋਨ ਤੋਂ ਪਾਏ ਨੇ?
ਅਸੀਂ ਫੋਨ ਤੋਂ ਪਾਇਆ ਜੀ, ਅਸੀਂ ਸਕੈਨਰ ਉਹਨਾਂ ਨੇ ਮੰਗਾਇਆ ਸੀਗਾ, ਸਕੈਨਰ ਦੇ ਥਰੂ ਪਾਇਆ ਮੇਰੇ ਬੇਟੇ ਨੇ। ਉਸ ਤੋਂ ਬਾਅਦ ਜੀ ਇਹਨੇ ਸਾਨੂੰ ਉਹ ਇਹ ਵੀ ਕਹਿਤਾ ਵੀ ਤੇਰੇ ਬੇਟੇ ਦਾ ਫੋਨ ਸਾਡੇ ਕੋਲ ਹੈ, ਗੱਲ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕਰਨੀ, ਉਹਦਾ ਫੋਨ ਸਾਡੇ ਕੋਲ ਪਿਆ, ਬੇਟਾ ਤੁਹਾਡਾ ਬੈਠਾ, ਕੋਈ ਇਹੋ ਜਿਹੀ ਸੀਰੀਅਸ ਗੱਲ ਨਹੀਂ। ਮੇਰੇ ਬੇਟੇ ਦਾ ਮੂੰਹ ਬੰਨਿਆ ਹੋਇਆ ਸੀਗਾ ਜੀ, ਮੂੰਹ ਬੰਨਿਆ ਕਾਰਨ ਤੇ ਉਹਨਾਂ ਨੇ, ਮੈਂ ਉਹਨਾਂ ਨੂੰ ਬਹੁਤ ਕੋਸ਼ਿਸ਼ ਕੀਤੀ ਵੀ ਤੁਸੀਂ ਮੇਰੇ ਬੇਟੇ ਦਾ ਮੂੰਹ ਖੋਲ ਕੇ ਅਹ ਮੈਨੂੰ ਮੇਰੇ ਨਾਲ ਗੱਲ ਕਰਾ ਦਿਓ, ਮੈਂ ਜੋ ਵੀ ਗਲਤੀ ਹੈ ਉਹਨੂੰ ਪੁੱਛ ਲੈਂਦਾ। ਪਰ ਉਹਨਾਂ ਨੇ ਜੀ ਮੇਰੇ ਬੇਟੇ ਦਾ ਮੂੰਹ ਨਹੀਂ ਖੋਲ੍ਹਿਆ ਹੈਗਾ, ਬਸ ਦੋ ਤਿੰਨ ਵਾਰ ਗੂੰ ਗੂੰ ਜੀ ਕਰਕੇ ਉਸ ਤਰ੍ਹਾਂ ਕਰਾ ਕੇ ਦੋ ਮਿੰਟ 'ਚ ਪਰੇ ਕਰ ਦਿੰਦੇ ਸੀਗੇ। ਉਹ ਕਹਿੰਦੇ ਵੀ ਪੈਸੇ ਪਾ ਦੂੰਗੇ ਤਾਂ ਤੁਹਾਡਾ ਬੇਟਾ ਛੱਡਾਂਗੇ, ਨਹੀਂ ਬੇਟੇ ਤੁਹਾਡੇ ਨੂੰ ਅਸੀਂ ਬੜੀਆਂ ਜੇਲ੍ਹਾਂ ਵਿੱਚ ਭੇਜਾਂਗੇ।
ਇਹ ਬਾਅਦ ਦੇ ਵਿੱਚ ਉਸ ਨੰਬਰ ਤੇ ਫੋਨ ਕਰਕੇ ਦੇਖਿਆ ਤੁਸੀਂ?
ਅਸੀਂ ਜੀ ਜਦੋਂ ਫੋਨ ਜਾਂ ਫਿਰ ਕੱਟ ਹੋ ਗਏ ਜੀ, ਇਹ ਜਦ ਫਿਰ ਮੇਰੇ ਬੇਟੇ ਨੂੰ ਧਮਕੀ ਜੀ ਦਿੱਤੀ ਆ, ਸਾਨੂੰ ਪਤਾ ਲੱਗ ਗਿਆ ਵੀ ਬੇਟਾ ਤਾਂ ਠੀਕ ਠਾਕ ਹੈ।
ਹੂੰ।
ਉਸ ਤੋਂ ਬਾਅਦ ਫਿਰ ਮੈਂ ਉਹਨਾਂ ਨੂੰ ਥੋੜ੍ਹਾ ਜਿਹਾ ਦਬਕਾਇਆ ਵੀ, ਮੈਂ ਕਿਹਾ ਕੋਈ ਗੱਲ ਨਹੀਂ, ਜਿਹੜੇ ਬਾਕੀ ਪੈਸੇ ਆ ਤੁਸੀਂ ਮੈਂ ਤੁਹਾਡੇ ਕੋਲ ਫਤਿਹਗੜ੍ਹ ਲੈ ਕੇ ਆਉਣਾ, ਵੀ ਤੁਸੀਂ ਦੱਸੋ ਮੈਂ ਕਿੱਥੇ ਆਵਾਂ।
ਹੂੰ।
ਉਸ ਤੋਂ ਬਾਅਦ ਜੀ ਫਿਰ ਫੋਨ ਉਹਨਾਂ ਨੇ ਆਪ ਫਿਰ ਕਾਲ ਕੱਟੀ ਹੈ।
ਤੁਸੀਂ ਆਪਣੇ ਬੇਟੇ ਨੂੰ ਜਦ ਘਰੇ ਪਹੁੰਚਿਆ ਪੁੱਛਿਆ ਵੀ ਤੇਰੇ ਨਾਲ ਕੀ ਹੋਇਆ ਕੀ ਨਹੀਂ?
ਹਾਂਜੀ ਹਾਂਜੀ ਮੈਂ ਪੁੱਛਿਆ ਜੀ, ਇਹ ਕਹਿੰਦਾ ਮੈਂ ਤਾਂ ਕਾਲਜ ਬੈਠਾ, ਸਾਡਾ ਲੱਗਿਆ ਲੈਕਚਰ ਲੱਗਿਆ ਸੀਗਾ ਸਾਡਾ, ਤੇ ਉੱਥੇ ਲੈਕਚਰ ਜਾਂ ਲਾਉਂਦੇ ਨੇ, ਫਿਰ ਫੋਨ ਬੰਦ ਕਰ ਦਿੰਦੇ ਨੇ, ਫੋਨ ਨਹੀਂ ਚਲਾਉਣ ਦਿੰਦੇ।
ਇਹ ਕੀ ਕਹਿੰਦਾ? ਉਹਨਾਂ ਨੇ ਝੂਠ ਮੂਠ ਹੀ ਤੁਸੀਂ ਕਹਿ ਰਹੇ ਹੋ।
ਉਹਨਾਂ ਨੇ ਜਾਣੀ ਝੂਠ ਜੀ ਸਾਡੇ ਕੋਲੋਂ ਪੈਸੇ ਲੈਣ ਦੇ ਮਾਰਿਆਂ ਨੇ ਇਹ ਸਾਡੇ ਨਾਲ ਹਰਕਤ ਕੀਤੀ ਹੈ ਜੀ।
ਹੂੰ।
ਤੁਸੀਂ ਕੰਪਲੇਂਟ ਵੀ ਕੀਤੀ ਹੈ ਜੀ?
ਕੰਪਲੇਂਟ ਜੀ ਅਸੀਂ ਥਾਣੇ ਗਏ ਸੀਗੇ, ਉੱਥੇ ਉਹਨਾਂ ਨੇ ਵੀ ਸਾਨੂੰ ਇਹੀ ਕਿਹਾ ਸੀਗਾ ਵੀ ਤੁਸੀਂ ਖੰਨੇ ਜਾਓ, ਖੰਨੇ ਜਾ ਕੇ ਉੱਥੇ ਕੰਪਲੇਂਟ ਲਿਖਾਓ, ਇੱਕ ਨੰਬਰ ਜਿਹੜੇ ਨੰਬਰ ਤੇ ਤੁਹਾਨੂੰ ਕਾਲ ਆਈ ਹੈ ਉਹ ਨੰਬਰ ਲਿਖਾ ਕੇ ਆਓ।
ਕੀ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ, ਦੇਖੋ ਜੀ, ਦੇਖੋ ਮੈਂ ਤਾਂ ਗਰੀਬ ਆਦਮੀ ਹਾਂ ਜੀ, ਦੇਖੋ ਮੈਂ ਤਾਂ ਕਹਿੰਦਾ ਜੀ ਕਿਸੇ ਹੋਰ ਨਾਲ ਵੀ ਨਾ ਹੋਵੇ ਜੋ ਮੇਰੇ ਨਾਲ ਅੱਜ ਹੋਇਆ, ਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੀ। ਹਾਂਜੀ।